ਆਹ ਦੇਖ ਸਕਦੇ ਤੁਸੀਂ ਗੁਰੂ ਨਾਨਕ hospital ਦੇ ਵਿੱਚ ਰਿਕਸ਼ਾ ਵੇਖੋ ਜੀ ਕਿੱਥੋਂ ਆ ਰਿਹਾ। ਆਹ ਦੇਖੋ ਜੀ, ਆਹ ਗੁਰੂ ਨਾਨਕ hospital ਦੇ ਵਿੱਚ ਵੇਖੋ ਰਿਕਸ਼ਾ, ਆਹ ਦੇਖੋ ਜੀ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ hospital ਦੇ ਵਿੱਚ।
ਅੱਜ ਜੋ ਤਸਵੀਰਾਂ ਤੁਸੀਂ ਵੇਖੋਗੇ, ਦੇਖ ਕੇ ਹੋ ਜਾਵੋਗੇ ਹੈਰਾਨ। ਇਹ ਤਸਵੀਰਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੀਆਂ ਨੇ, ਜਿੱਥੇ ਕਿ ਇੱਕ ਡਿਪਾਰਟਮੈਂਟ ਤੋਂ ਦੂਜੀ ਥਾਂ ਦਵਾਈ ਸਪਲਾਈ ਕਰਨ ਦੇ ਲਈ ਰਿਕਸ਼ਾ ਹੀ ਸਿੱਧਾ ਹਸਪਤਾਲ ਦੇ ਅੰਦਰ ਵਾਰਡ ਦੇ ਨੇੜੇ ਵਾੜ ਦਿੱਤਾ। ਲਗਾਤਾਰ ਤੁਸੀਂ ਬਣਿਆ Live Bharat ਤੇ ਵੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਵਿੱਚ ਜਿੱਥੇ ਕਿ ਰਿਕਸ਼ਾ ਹੀ ਅੰਦਰ ਵਾੜ ਦਿੱਤਾ ਗਿਆ ਹੈ। ਦਵਾਈਆਂ ਜਿਹੜੀਆਂ ਨੇ ਨਾਲ ਦੇ ਡਿਪਾਰਟਮੈਂਟ ਤੇ ਸਪਲਾਈ ਕਰਨੀਆਂ ਸੀ, ਨਾ ਤੇ ਹਸਪਤਾਲ ਦਾ ਕੋਈ ਸਟ੍ਰੈਚਰ, ਨਾ ਹੀ ਕੋਈ ਵੈਨ, ਨਾ ਹੀ ਹੋਰ ਤਰ੍ਹਾਂ ਦੇ, ਜਦ ਕਿ ਇਹਨਾਂ ਨੇ ਬਾਹਰੋਂ ਇੱਕ ਰਿਕਸ਼ਾ ਬੁਲਵਾ ਕੇ ਸਿੱਧਾ ਹੀ ਰਿਕਸ਼ਾ ਅੰਦਰ ਵਾੜ ਦਿੱਤਾ। ਤੁਸੀਂ ਲਗਾਤਾਰ Live Bharat ਤੇ ਬਣੇ ਹੋਏ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਇਹ ਹਾਲਾਤ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿੱਥੇ ਮਰੀਜ਼ਾਂ ਨੂੰ ਲੈ ਕੇ ਆਉਣਾ ਚਾਹੀਦਾ। ਵੱਡੇ ਵੱਡੇ ਜਿੱਥੇ ਐਕਸੀਡੈਂਟ ਹੁੰਦੇ ਨੇ, ਜਿੱਥੇ ਵੱਡੇ ਵੱਡੀ ਤਗਾਦਾ ਦੇ ਡਾਕਟਰ ਮਰੀਜ਼ਾਂ ਨੂੰ ਵੇਖਦੇ ਨੇ, ਉੱਥੇ ਹੀ ਜਦ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਹੈਰਾਨ ਕਰ ਦਿੰਦੀਆਂ ਨੇ। ਦਰਅਸਲ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਜੇ ਡਿਪਾਰਟਮੈਂਟ ਤੇ ਜਦ ਦਵਾਈਆਂ ਸਪਲਾਈ ਕਰਨੀਆਂ ਸੀ ਤੇ ਕਿਸ ਤਰੀਕੇ ਦੇ ਨਾਲ ਇਹ ਰਿਕਸ਼ਾ ਅੰਦਰ ਵਾੜ ਦਿੱਤਾ ਗਿਆ। ਹਾਲਾਂਕਿ ਜੇਕਰ ਹਸਪਤਾਲ ਦੇ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਰਿਕਸ਼ਾ ਜਾਂ ਅਜਿਹੀਆਂ ਕੋਈ ਵੀ ਜਿਹੜੀਆਂ ਚੀਜ਼ਾਂ ਨੇ ਉਹ ਅੰਦਰ ਨਹੀਂ ਆ ਸਕਦੀਆਂ, ਪਰ ਤੁਸੀਂ ਲਗਾਤਾਰ Live Bharat ਦੇ ਬੜੇ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਿਕਸ਼ਾ ਜਿਹੜਾ ਹੈ ਉਹ ਅੰਦਰ ਆਇਆ ਹੈ। ਦਵਾਈਆਂ ਜਿਹੜੀਆਂ ਇਹਦੇ ਤੇ ਰੱਖੀਆਂ ਜਾ ਰਹੀਆਂ ਨੇ ਤਾਂ ਜੋ ਦੂਜੇ ਡਿਪਾਰਟਮੈਂਟ ਤੇ ਪਹੁੰਚਾਈਆਂ ਜਾਣ। ਉੱਥੇ ਹੀ ਜਦ ਰਿਕਸ਼ੇ ਵਾਲੇ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਦਾ ਕਹਿਣਾ ਹੈ ਕਿ ਉਹ ਇਹ ਦਵਾਈਆਂ ਲੈ ਕੇ ਨਾਲ ਦੇ ਡਿਪਾਰਟਮੈਂਟ ਦੇ ਵਿੱਚ ਰੱਖੇਗਾ। ਸਟਾਫ ਨਾਲ ਜਦ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕੀ ਕਿਹਾ, ਅੰਤ ਤੱਕ ਖਬਰ ਨੂੰ ਵੇਖੋ, ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ ਕਿ ਆਖਿਰਕਾਰ ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਮੈਡਮ, ਤੁਸੀਂ ਨਾਮ ਤੇ ਦੱਸੋ ਆਪਣਾ।
ਹਰਜੀਤ।
ਮੈਡਮ, ਗੁਰੂ ਨਾਨਕ hospital ਹੈ, ਸਰਕਾਰੀ hospital ਦੇ ਅੰਦਰ ਰਿਕਸ਼ਾ ਲਿਆਂਦਾ ਗਿਆ।
ਤੇ ਭਾਜੀ ਵੇਖੋ, ਇੰਨਾ ਸਮਾਨ ਅਸੀਂ ਕਿਵੇਂ ਖੜੀਏ? ਸਿਰ ਤੇ ਚੱਕ ਕੇ ਖੜੀਏ?
ਕਿਉਂ, hospital ਵੱਲੋਂ ਕੋਈ ਵੈਨ?
ਤੇ ਵੈਨ ਭਾਜੀ ਡਿਪਾਰਟਮੈਂਟ 'ਚ ਜਾਵਾਂਗੇ ਤੇ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਵੈਨ?
ਵੈਸੇ ਅਲਾਊਡ ਹੈ ਰਿਕਸ਼ਾ ਲਿਆਉਣਾ ਅੰਦਰ? ਨਹੀਂ, hospital ਦੇ ਅੰਦਰ ਰਿਕਸ਼ਾ ਲਿਆਉਣਾ ਅਲਾਊਡ ਹੈ?
ਵੈਸੇ ਇਹ ਦੱਸੋ ਮੈਡਮ ਤੁਸੀਂ।
ਭਾਜੀ, ਪਤਾ ਨਹੀਂ ਮੈਨੂੰ।
ਨਹੀਂ, ਲਿਆਂਦਾ ਗਿਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਭਾਜੀ ਵੇਖੋ।
Hospital ਹੈ, ਉੱਥੇ ਮਰੀਜ਼ ਆਉਂਦੇ ਆ, ਕੋਈ ਕੇਸ ਆਉਂਦੇ ਆ ਜਾਂ ਜੇ ਖਤਰਨਾਕ ਵਾਇਰਲੈਸ ਲੱਗੇ ਹੁੰਦੇ ਆ, ਮਿੱਟੀ ਲੱਗੀ, ਘਟਾ ਮਿੱਟੀ।
ਭਾਜੀ, ਉਹ ਤਾਂ OT ਵਿੱਚ ਹੁੰਦਾ ਵਾ ਨਾ ਵੀ ਘੱਟਾ ਮਿੱਟੀ ਨਾ ਜਾਵੇ, ਆਹ ਤੇ ਡਿਪਾਰਟਮੈਂਟ ਆ।
ਪਰ ਲਿਆਉਣਾ ਲਾਊਡ?
ਨਹੀਂ।
ਹਾਂਜੀ ਮੈਡਮ, ਕੀ ਨਾਮ ਆਪਣਾ?
ਕਿਉਂ?
ਇਹ ਰਿਕਸ਼ਾ ਲਿਆਂਦਾ ਗਿਆ hospital ਦੇ ਅੰਦਰ, ਗੁਰੂ ਨਾਨਕ ਤੁਹਾਡਾ hospital ਆ, ਤੁਸੀਂ ਉੱਥੇ ਡਿਊਟੀ ਕਰਦੇ ਹੋ, ਰਿਕਸ਼ਾ ਲਿਆਂਦਾ ਪਿਆ।
ਆਹ ਵੇਖੋ, ਉਹ ਲੈ ਕੇ ਆਏ ਇੰਟਰ ਰਿਕਸ਼ਾ ਸਮਾਨ ਲੈਣ, ਮੈਡੀਸਨ ਲੈਣ।
ਨਹੀਂ ਲਾਊਡ ਹੈ? ਨਹੀਂ, ਲਾਊਡ ਹੈ ਅੰਦਰ ਲਿਆਉਣਾ ਰਿਕਸ਼ਾ hospital ਦੇ ਅੰਦਰ ਹੁਣ?
ਕੋਈ ਵੈਨ ਵਗੈਰਾ ਜਾਂ ਕੋਈ?
ਮੈਂ ਤੇ ਆਪ ਡੀ ਐਡਿਕਸ਼ਨ ਚੋਂ ਆਈ ਹਾਂ ਮੈਡੀਸਨ ਲੈਣ। ਮੈਂ ਇੱਥੇ ਡਿਊਟੀ ਨਹੀਂ ਮੇਰੀ, ਮੇਰੀ ਡੀ ਐਡਿਕਸ਼ਨ 'ਚ ਡਿਊਟੀ ਆ। ਮੇਰੀ ਇੱਥੇ ਨਹੀਂ ਡਿਊਟੀ, ਮੈਂ ਮੈਡੀਸਨ ਲੈਣ ਆਈ ਹਾਂ।
ਨਹੀਂ, ਇੱਕ ਰਿਕਸ਼ਾ ਲਿਆਂਦਾ ਗਿਆ ਅੰਦਰ hospital ਦੇ ਅੰਦਰ।
ਰਿਕਸ਼ਾ ਮੈਂ ਨਹੀਂ ਲੈ ਕੇ ਆਈ, ਮੈਂ ਨਹੀਂ ਲੈ ਕੇ ਆਈ ਰਿਕਸ਼ਾ। ਹੂੰ।
ਵੈਸੇ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਨਹੀਂ ਹੈਗਾ ਵੈਸੇ?
ਮੈਂ ਤੇ ਇੱਥੇ ਡਿਊਟੀ ਨਹੀਂ ਕਰਦੀ ਗੁਰੂ ਨਾਨਕ 'ਚ, ਜਿਹੜਾ ਡਿਊਟੀ ਕਰਦਾ ਉਹਨੂੰ ਪੁੱਛੋ। ਮੈਂ ਡੀ ਐਡਿਕਸ਼ਨ 'ਚੋਂ ਆਈ ਹਾਂ।
ਮੈਮ, ਇਸ ਟਾਈਮ ਤੁਸੀਂ ਬੈਠੇ ਹੋ ਉੱਥੇ ਮੈਮ।
ਮੈਂ ਤੇ ਆਵੇ ਵੋਚਰ ਬਣ ਡਈ ਇੰਡ। ਹੂੰ।
ਲਖਵੀਰ ਸਿੰਘ, ਮੈਡੀਕਲ ਜਾਣੀ ਦਵਾਈਆਂ ਜੀ।
ਤੇ ਬਾਈ, ਕਿਹੜੀ ਜਗ੍ਹਾ ਤੇ ਤੁਸੀਂ ਲੈ ਕੇ ਰਿਕਸ਼ਾ ਤੇ ਕਿੱਥੇ?
ਇਹ ਲੈ ਕੇ ਆਏ ਮੁੰਡੇ।
ਨਹੀਂ ਨਹੀਂ
ਜੀ, ਮੈਡੀਕਲ ਕਾਲਜ ਕੋਈ ਆਪਣੇ hospital ਦੀ ਕੋਈ ਵੈਨ ਵੂਨ ਨਹੀਂ ਹੈਗੀ ਜੀ ਉੱਤੇ?
ਇਹ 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 IT centre ਨਾਲ ਹੀ ਥੱਲੇ ਆ।
ਨਹੀਂ, ਰਕਸ਼ਾ ਅਲਾਊਡ ਹੈਗਾ ਅੰਦਰ hospital ਦੇ?
ਇਹ ਪਤਾ ਨਹੀਂ, ਪੁੱਛ ਲੈਣਾ ਮੁੰਡੇ ਨੂੰ।
ਨਹੀਂ ਨਹੀਂ, ਇੱਕ hospital ਦੇ ਅੰਦਰ ਰਿਕਸ਼ਾ ਲਿਆਂਦਾ ਗਿਆ ਤੁਹਾਡੇ ਵੱਲੋਂ।
ਇੱਕ ਮੁੰਡੇ ਨੂੰ ਪੁੱਛ, ਇੱਕ ਮੁੰਡੇ ਨੂੰ ਪੁੱਛ ਲਿਓ ਮੁੰਡੇ ਨੂੰ।